ਸੋ ਹੈਲੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਤੁਹਾਡਾ ਸਾਰਿਆਂ ਦਾ? ਤੁਹਾਡਾ ਐਚ ਐਸ ਪੈਟ ਵਲੌਗਸ ਤੇ ਸਵਾਗਤ ਆ। ਸੋ ਅੱਜ ਫੇਰ ਨਵੀਂ ਦਿਨ, ਨਵੀਂ ਸ਼ੁਰੂਆਤ ਨਾਲ ਤੁਹਾਨੂੰ ਲੈ ਕੇ ਆਏ ਹਾਂ, ਮਿਲਦੇ ਹਾਂ। ਸੋ ਅੱਜ ਕੀ ਹੋਇਆ, ਅੱਜ ਆਪਣੇ ਚਿਕਸ ਪਹਿਲਾਂ ਹੀ ਖੋਲਤੇ ਸੀ। ਅੱਜ ਮਾਰਨਿੰਗ ਸਾਢੇ ਕੁ ਪੰਜ ਵਜੇ ਦੇ ਲਗਭਗ ਕਰੀਬ ਇਹ ਖੋਲਤੇ ਸੀ। ਸੋ ਉਹਨਾਂ ਦੀ ਕਲਿੱਪ ਨਹੀਂ ਕਿਉਂਕਿ ਬਣਾ ਸਕੇ, ਤੁਸੀਂ ਚੈੱਕ ਕਰ ਸਕਦੇ। ਤੇ ਜੈਕੀ ਨਹੀਂ ਆਪਣੇ ਆਓ ਵੇਖੋ ਐਡੇ ਤਰਲੋ ਮੱਛੀ ਹੋਏ। ਤੇ ਉਹ ਰਾਜੇ ਵੀਰ ਦੇ ਕਬੂਤਰ ਵੇਖੋ ਵਿਚਾਰੇ ਕਿਵੇਂ ਬਾਹਰ ਆਉਣ ਨੂੰ ਫਿਰਨ ਦੇ। ਸੋ ਮੌਸਮ ਅੱਜ ਫੇਰ ਬਹੁਤ ਜ਼ਿਆਦਾ ਵਧੀਆ। ਸੋ ਗਾਇਸ, ਅੱਜ ਪੰਜਵਾਂ, ਚੌਥਾ ਪੰਜਵਾਂ ਦਿਨ ਆ। ਸੋ ਮੌਸਮ ਐਵੇਂ ਹੀ ਆ, ਬਹੁਤ ਜ਼ਿਆਦਾ ਵਧੀਆ, ਇਸ ਨਾਲ ਐ ਬੈਟਰ ਫੀਲ ਰਹਿੰਦਾ ਤੇ ਆਪਣੇ ਜਾਨਵਰ ਵੀ ਬਹੁਤ ਜ਼ਿਆਦਾ ਖੁਸ਼ ਰਹਿੰਦੇ। ਹਾਂਜੀ ਗਾਇਸ, ਜਿਵੇਂ ਕਿ ਆਪਣੇ ਤੁਹਾਨੂੰ ਪਤਾ ਹੈ ਕਿ ਬੂਟੇ ਵੀ ਥੋੜ੍ਹੇ ਬਹੁਤੇ ਆਪਾਂ ਲਾਏ ਹੋਏ ਸੀ। ਸੋ ਆਹ ਵੀ ਬੂਟੇ ਪਤਾ ਨਹੀਂ ਕਿਹੜਾ ਜਾਨਵਰ, ਇਹਦੇ 'ਚ ਤਾਂ ਕੋਈ ਹੈਗਾ ਨਹੀਂ ਕੋਈ ਉਹਨੂੰ ਖਾ ਜਾਂਦਾ, ਜਾਂ ਤਾਂ ਗਾਲੜਾਂ ਜਾਂ ਇਹੋ ਖਾ ਜਾਂਦੀਆਂ। ਤੇ ਮਿਰਚਾਂ ਦੇ ਬੂਟੇ ਤੇ ਸਾਰੇ ਹੀ ਸੁੱਕ ਗਏ। ਸੋ ਇਹ ਪਰ ਕਮੈਂਟ 'ਚ ਦੱਸਿਓ ਕਿ ਦੁਬਾਰਾ ਹਰੇ ਹੋ ਜਾਣਗੇ ਕਿ ਜਾਂ ਇਹਨਾਂ ਨੂੰ ਪੁੱਟ ਕੇ ਨਵੇਂ ਲਾਉਣੇ ਪੈਣਗੇ, ਕਿਉਂਕਿ ਮਿਰਚਾਂ ਅਸੀਂ ਕੱਲ੍ਹ ਇਹਦੀਆਂ ਸਾਰੀਆਂ ਜਿੰਨੀਆਂ ਵੀ ਤੁਸੀਂ ਤੁਹਾਨੂੰ ਪਿਛਲੀ ਵੀਡੀਓ ਦੇਖਦੀਆਂ ਹੋਣਗੀਆਂ ਮਿਰਚਾਂ ਲੱਗੀਆਂ ਸੀ। ਸੋ ਉਹ ਤਾਂ ਆਪਾਂ ਸਾਰੀਆਂ ਲਾ ਲਈਆਂ ਸੀ, ਪਰ ਇਹਨੂੰ ਹਜੇ ਵੀ ਆਹ ਦੇਖੋ ਕਈ ਮਿਰਚਾਂ ਹਜੇ ਵੀ ਲੱਗੀਆਂ ਹੋਈਆਂ ਨੇ, ਆਹ ਵੇਖੋ। ਸੋ ਕਾਫੀ ਮਿਰਚਾਂ ਲੱਗੀਆਂ ਹੋਈਆਂ ਨੇ। ਸੋ ਇਹ ਕਮੈਂਟ 'ਚ ਦੱਸ ਦਿਓ ਕਿ ਇਹ ਤੁਰੂਗਾ ਕਿ ਨਹੀਂ। ਜੇ ਨਹੀਂ ਤੁਰਿਆ ਫਿਰ ਇਹਨੂੰ ਆਪਾਂ ਪੁੱਟ ਕੇ ਇੱਥੇ ਨਵੀਆਂ ਲਾ ਦਾਂਗੇ। ਤੇ ਅਮਰੂਦ ਦਾ ਤੇ ਆਪਣਾ ਕਾਫੀ ਵਧੀਆ ਤੁਰ ਗਿਆ ਵਾ। ਆਹ ਬੂਟੇ ਨੂੰ ਤੇ ਗਾਇਸ ਲੱਗ ਰਹੇ ਨੇ ਲਾਲ ਮਿਰਚਾਂ। ਸੋ ਲਿਆਂਦਾ ਤੇ ਵੀ ਹਰੀਆਂ ਮਿਰਚਾਂ ਦਾ ਸੀ, ਪਰ ਮਿਰਚਾਂ ਇਹਨੂੰ ਸਾਰੀਆਂ ਹੀ ਲਾਲ ਲੱਗਣ ਦੀਆਂ। ਚਲੋ ਇਹ ਤੇ ਵਧੀਆ ਵਾ, ਪਰ ਉਹ ਪਤਾ ਨਹੀਂ ਕਿਵੇਂ ਸੁੱਕ ਗਿਆ ਵਾ। ਚਲੋ ਕੋਈ ਨਹੀਂ। ਸੋ ਹਾਂਜੀ ਗਾਇਸ, ਕਾਫੀ ਤੇਜ਼ ਹਵਾ ਹੋ ਚੁੱਕੀ ਆ ਤੇ ਮੌਸਮ ਕਾਫੀ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਹੋ ਚੁੱਕਿਆ। ਸੋ ਜੈਕੀ ਨੂੰ ਵੀ ਆਪਾਂ ਪੂਰੀ ਦੇਤੀ ਹੈ, ਥੋੜ੍ਹੀ ਜਿਹੀ ਠੰਡ ਮਹਿਸੂਸ ਕਰਨ ਲੱਗ ਪਿਆ ਸੀ। ਸੋ ਆਪਣੇ ਚਿਕਸ ਵੀ ਆ ਬੈਠੇ ਬਹੁਤ ਆਰਾਮ ਨਾਲ। ਸੋ ਤੁਹਾਨੂੰ ਉਹ ਚੈੱਕ ਕਰ ਸਕਦੇ ਕਿੱਡੇ ਰਿਲੈਕਸ ਹੋ ਕੇ ਬੈਠੇ। ਸੋ ਨਿੱਕੀ ਉਹ ਆਪਣਾ ਵੱਖਰਾ ਹੀ ਬਹਿੰਦੇ ਨੇ। ਸੋ ਮੌਸਮ ਤੁਸੀਂ ਚੈੱਕ ਕਰ ਸਕਦੇ ਹੋ ਜੀ ਫੇਰ।
ਸੋ ਬਹੁਤ ਜ਼ਿਆਦਾ ਵਧੀਆ ਹਵਾ ਚੱਲ ਰਹੀ ਆ। ਜੈਕੀ ਉਹਨਾਂ ਨੂੰ ਆਵੇ ਬੋਰੀ ਦੇ ਕੇ ਬਿਠਾਤਾ। ਹਾਂਜੀ ਗਾਇਜ਼, ਹੁਣ ਤੁਹਾਨੂੰ ਜਿਵੇਂ ਕਿ ਪਤਾ ਹੈ, ਬਹੁਤ ਸਾਰਾ ਸਵੇਰ ਦਾ ਮੌਸਮ ਬੱਦਲ ਮਤਲਬ ਖਰਾਬ ਜਿਹਾ ਹੋਇਆ ਸੀ। ਸੋ ਹੁਣ ਤੇ ਬਾਰਿਸ਼ ਆਉਣੀ ਸ਼ੁਰੂ ਹੋ ਗਈ ਹੈ। ਸੋ ਤੁਹਾਨੂੰ ਐਵੇਂ ਤੇ ਨਹੀਂ ਪਤਾ ਲੱਗਣਾ, ਆਹ ਦੇਖੋ ਇਹਦੇ ਤੋਂ ਪਤਾ ਲੱਗ ਰਿਹਾ ਟੀਨ ਤੋਂ। ਸੋ ਆਪਾਂ ਹੁਣ ਜੈਕੀ ਨੂੰ ਥੱਲੇ ਲੈ ਕੇ ਚੱਲੇ ਹਾਂ। ਸੋ ਆਪਾਂ ਇਹਨਾਂ ਨੂੰ ਤੇ ਖੁੱਲ੍ਹੇ ਹੀ ਰਹਿਣ ਦਾਂਗੇ, ਕਿਉਂਕਿ ਇਹ ਆਪਣਾ ਇੰਜੋਇਮੈਂਟ ਕਰਦੇ ਰਹਿੰਦੇ ਆ। ਸੋ ਇਹਨੂੰ ਥੱਲੇ ਚੱਲਾਂਗੇ ਲੈ ਕੇ। ਆਹ ਵੇਖੋ ਗਾਇਸ, ਇਹ ਬਨੇਰੇ ਤੇ ਕਿਵੇਂ ਚੜ੍ਹ ਜਾਂਦੀ ਹੈ। ਇਹਨੂੰ ਇੰਨਾ ਨਹੀਂ ਪਤਾ ਕਿ ਪਰਲੀ ਸਾਈਡ ਕੀ ਹੈ, ਇਹਦੇ ਵਰਗੀ ਬਾਅਦ 'ਚ ਭਾਵੇਂ ਡਿੱਗੀ ਹੋਵੇ। ਸੋ ਹਾਂਜੀ ਗਾਇਸ, ਆਪਾਂ ਆਪਣੇ ਚਿਕਸ ਨੂੰ ਅੰਦਰ ਤਾੜਤਾ। ਸੋ ਹੁਣ ਸਫਾਈ ਕਰ ਦਾਂਗੇ ਕਰੀ, ਕਿਉਂਕਿ ਅੱਜ ਮੈਂ ਵਲੌਗ ਬਣਾਉਣ ਵਾਲਾ ਵੀ ਇਕੱਲਾ ਵਾਂ। ਸੋ ਦੋਵੇਂ ਸਰਤਾਜ ਤੇ ਗੁਰਤਾਜ ਅੱਜ ਆਏ ਨਹੀਂ ਨੇ, ਤੇ ਅੱਜ ਮੈਨੂੰ ਹੀ ਸਾਰਾ ਕਰਨਾ ਪੈਣਾ। ਸੋ ਅੱਜ ਸਫਾਈ ਦੀ ਵੀਡੀਓ ਤੁਹਾਨੂੰ ਹੁਣ ਮਿਲਦੇ ਹਾਂ ਸਫਾਈ ਕਰਕੇ ਕਰੀ। ਸੋ ਹਾਂਜੀ ਗਾਇਸ, ਸ਼ਾਮ ਹੋ ਚੁੱਕੀ ਆ ਤੇ ਹੁਣ ਅੱਜ ਆਪਾਂ ਆਪਣੀ ਫਿਰ ਚਿਕਸ ਉਹ ਡੇਲੀ ਰੂਟੀਨ ਜਿਹੜੀ ਆਪਣੀ ਹੈਗੀ ਆ, ਸੋ ਉਵੇਂ ਖੋਲਾਂਗੇ। ਪਰ ਗਾਇਸ, ਅੱਜ ਆਪਾਂ ਥੋੜ੍ਹਾ ਜਿਹਾ ਚੇਂਜ ਕੀਤਾ ਕਿ ਪਹਿਲਾਂ ਅੱਗੇ ਚਿਕਸ ਇੱਥੋਂ ਤੱਕ ਆ ਜਾਂਦੇ ਸੀ। ਸੋ ਥੋੜ੍ਹਾ ਜਿਹਾ ਨਾ ਘਰੇ ਪ੍ਰੋਗਰਾਮ ਆ ਤੇ ਇਸ ਕਰਕੇ ਆਪਾਂ ਨੂੰ ਚਿਕਸ ਤਾਂ ਇੰਨੀ ਕੁ ਮਜਬੂਰੀ ਮਨਜ਼ੂਰੀ ਮਿਲੀ ਹੈ ਕਿ ਇੱਥੋਂ ਤੱਕ ਹੀ ਆਪਾਂ ਛੱਡਣੇ ਆ। ਸੋ ਇੰਨੇ ਕੁ ਘੇਰੇ 'ਚ ਰਹਿਣਗੇ। ਸੋ ਵੈਸੇ ਤਾਂ ਅੱਜ ਕਿੰਨਾ ਚਿਰ ਖੁੱਲ੍ਹੇ ਰਹੇ ਆ, ਬੰਦ ਨਹੀਂ ਕੀਤੇ। ਉਹ ਬਾਕੀ ਉਹ ਦੇਖੋ ਉਹਨਾਂ ਦੇ ਚਿਕਸ ਜਿਹੜਾ ਕੱਲ੍ਹ ਤੁਹਾਨੂੰ ਚੈੱਕ ਕਰ ਸਕਦੇ। ਜੈਕੀ ਵੀ ਐਂਟਰੀ ਪਾ ਗਿਆ ਉੱਪਰ।
ਨਹੀਂ ਨਹੀਂ, ਹਜੇ ਨਹੀਂ ਆਇਆ।
ਹਾਂ, ਚੱਲ ਗੁਰਤਾਜ ਖੋਲ ਦੇ ਯਾਰ, ਉਹ ਲਾ ਦੇ ਬੂਹਾ ਯਾਰ। ਪਹਿਲਾਂ ਕਾ ਇਹਨਾਂ ਨੂੰ ਫੀਡ ਫੂਡ ਪਾ ਦੇ ਸਾਰੀ।
ਛੋਟੇ ਨੂੰ।
ਸੋ ਹਾਂਜੀ ਗਾਇਸ, ਗੁਰਤਾਜ ਅੱਜ ਇਕੱਲਾ ਹੀ ਕਰ ਫੇਰਨ ਲੱਗਾ, ਸਾਫ ਸਫਾਈ ਕਰਨ ਲੱਗਾ ਵਾ, ਕਿਉਂਕਿ ਅੱਜ ਆਪਾਂ ਨੇ ਇੰਨਾ ਨਹੀਂ ਨਾ ਖਲਾਰਾ ਪਾਇਆ ਸੀ, ਕਿਉਂਕਿ ਕਿਉਂਕਿ ਬੈਂਚ ਲਾਤੇ ਸੀ, ਕਿਉਂਕਿ ਤੁਹਾਨੂੰ ਦੱਸਿਆ ਕਿ ਘਰ 'ਚ ਥੋੜ੍ਹਾ ਜਿਹਾ ਪ੍ਰੋਗਰਾਮ ਆ, ਇਸ ਕਰਕੇ ਫਿਰ ਉਹਨਾਂ ਨੇ ਕਿਹਾ ਕਿ ਆਪਣਾ ਬਈ ਥੋੜ੍ਹਾ ਜਿਹਾ ਸਾਈਡ ਸਾਈਡ 'ਤੇ ਰੱਖੋ। ਕੋਈ ਨਾ, ਦੋ ਤਿੰਨ ਚਾਰ ਦਿਨ ਦੀ ਗੱਲ ਆ, ਫਿਰ ਆਪਾਂ ਫਿਰ ਉਹੀ ਡੇਲੀ ਤੋਂ ਹੋ ਜਾਣਾ। ਗੁਰਤਾਜ ਨੁੱਕਰ 'ਚ ਹੀ ਲਾ ਦੇ ਉੱਧਰ ਹੀ ਕੁਰਸੀ, ਕੁਰਸੀ ਉੱਧਰ ਹੀ ਲਾ ਦੇ।
ਸੋ ਹਾਂਜੀ ਗਾਇਸ, ਜਿਵੇਂ ਕਿ ਸ਼ਾਮ ਹੋ ਚੁੱਕੀ ਆ। ਸੋ ਸਵੇਰੇ ਮਾਰਨਿੰਗ ਤੇ ਮੌਸਮ ਬਹੁਤ ਜ਼ਿਆਦਾ ਵਧੀਆ ਸੀ। ਸੋ ਹੁਣ ਥੋੜ੍ਹੀ ਜਿਹੀ ਗਰਮੀ ਹੋ ਗਈ ਹੈ ਜਿਵੇਂ ਜਿਵੇਂ ਸੂਰਜ ਆ ਗਿਆ। ਸੋ ਹਾਂਜੀ ਗਾਇਸ, ਤੁਸੀਂ ਵਲੌਗ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਜੀ, ਸੋ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਾ ਤੇ ਰੋਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕੱਲ੍ਹ ਤੁਹਾਨੂੰ ਮਿਲਦੇ ਹਾਂ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ।